ਜੇ ਦਸ ਲੱਖ ਰੁਪਏ ਸਾਨੂੰ ਦੇ ਦੇ ਯਾਰ, ਕਿਆ ਕਹਿੰਦਾ? ਇਹਦੀ ਫੋਟੋ ਖਿੱਚੋ ਯਾਰ, ਦਸ ਲੱਖ ਰੁਪਏ ਬੰਦੇ ਕੋਲ ਦਸ ਲੱਖ। ਇੱਕ
ਅੱਜ ਦੇ ਬਾਅਦ ਅੱਜ ਹਾਰ ਪਾਗਾ, ਐਦੇ ਬਾਅਦ ਨਹੀਂ ਛਿੱਤਰ ਫੁੜਕਣਾ। ਹਾਂ, ਬੜਾ ਮੇਰਾ ਆਉਂਗਾ ਅੱਜ ਦੇ ਬਾਅਦ ਗੱਡੀ ਲੈ ਕੇ। ਹਾਂ, ਬਿਲਕੁਲ ਵੀ ਅੱਜ ਦੇ ਬਾਅਦ ਗੱਡੀ ਲੈ ਕੇ ਨਹੀਂ ਆਉਣਾ। ਹਾਰ ਤੇ ਜਾ।
ਚਲੋ, ਹਾਰ ਪਾਉਣ ਦਾ ਕੋਈ ਖਾਸੀਅਤ ਨਹੀਂ, ਹਾਰ ਤਾਂ ਚੱਲ ਸਾਡੇ ਭਾਈ ਆ ਸਾਰੇ, ਪਰ ਆਪਣੇ ਆਪ ਨੂੰ ਸਮਝਣਾ ਚਾਹੀਦਾ ਜੀ ਇਹਨਾਂ ਨੂੰ ਵੀ ਸਾਡੀ ਖਾਸੀਅਤ ਇਹ ਹੈ, ਕਿਸੇ ਕੋਲ ਸੱਤ ਲੱਖ ਰੁਪਏ ਹੈਗਾ, ਦਸ ਲੱਖ, ਤਾਂ ਉਹ ਇਹ ਕੰਮ ਕਰੀ ਜਾਵੇ, ਲੋੜ ਨਹੀਂ। ਜੇ ਆਪਣੇ ਬੱਚੇ ਵੀ ਦੇਖਣੇ ਤਾਂ ਇਹ ਕੰਮ ਸਾਰਿਆਂ ਨੂੰ ਰਲ ਕੇ ਕਰਨਾ ਚਾਹੀਦਾ। ਦਸ ਹਜ਼ਾਰ ਮਿਲਦੀ ਹੋਈ ਤੇ ਜ਼ਿਆਦਾ ਕੋਈ ਦਿੰਦਾ ਨਹੀਂ ਤਨਖਾਹ ਕਿਸੇ ਨੂੰ। ਇਹ ਬੰਦਿਆਂ ਨੂੰ ਸਭ ਦਾ ਸਾਥ ਦੇਣਾ ਚਾਹੀਦਾ। ਇਹ ਕਾਨੂੰਨ ਹੈ ਜਿਹੜੇ ਬਿਲਕੁਲ ਰੱਦ ਹੋਣੇ ਚਾਹੀਦੇ। ਸਾਡਾ ਬੰਦਿਆਂ ਨੂੰ ਸਭ ਤੋਂ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਭਾਈ। ਅਸੀਂ ਇਹੀ ਕਹਿਣਾ ਚਾਹੀਦਾ, ਸਾਡੇ ਭਾਈ ਆ ਜੀ ਜਿਹੜੇ ਰੋਡ 'ਤੇ ਚੱਲਦੇ, ਇਹਨਾਂ ਨੂੰ ਵੀ ਸਮਝਣਾ ਚਾਹੀਦਾ ਇਹ ਗੱਲਾਂ ਗਲਤ। ਉਹਦਾ ਵੀ ਜਾ- ਜਾਰੀ ਰਹਿਣਾ ਜੀ, ਤਿੱਖਾ ਇਹਦਾ ਵੀ ਤਿੱਖਾ ਹੋਊਗਾ ਜੀ।
ਤੇ ਤਿੱਖਾ
ਇਹਦੇ ਵੀ ਕ- ਸੰਘਰਸ਼ ਕਰਾਂਗੇ ਜੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਜੀ ਭਾਈ।
ਜਿਹੜਾ ਧਰਨੇ ਅੱਜ ਅਸੀਂ ਲਾ ਕੇ ਖੜੇ ਆ ਬੰਦੇ, ਇਹਦਾ ਮੇਨ ਕਾਰਨ ਇਹ ਹੈ ਜੀ ਵੀ ਜਿੱਦਾਂ ਸ- ਸੈਂਟਰ ਸਰਕਾਰ, ਅ, ਕੇਂਦਰ ਸਰਕਾਰ ਦੇ ਜਿਹੜੇ ਮਾੜੇ ਕਾਨੂੰਨ ਹੈ ਨਾ ਜੀ, ਇਹਨਾਂ ਦੇ ਮਾੜੇ ਕਾਨੂੰਨਾਂ ਕਰਕੇ ਅਸੀਂ ਸਾਨੂੰ ਅੱਜ ਰੋਡਾਂ ਤੇ ਉਤਰਨਾ ਪਿਆ ਜੀ। ਤੇ ਜੇ ਇਹ ਮਾੜਾ ਕਾਨੂੰਨ ਨਾ ਕਰਦੇ ਤਾਂ ਹੋ ਸਕਦਾ ਸਾਨੂੰ ਅੱਜ ਸੜਕਾਂ ਪਰ ਨਾ ਆਉਣਾ ਪੈਂਦਾ ਜੀ।
ਤੇ ਕੀ ਕਹਿਣਾ ਫਿਰ ਮੰਗ?
ਸਾਡੀ ਤਾਂ ਮੰਗ ਇਹੀ ਹੈ ਜੀ, ਜਿਹੜਾ ਇਹ ਇੰਨਾ ਜੁਰਮਾਨਾ ਲਾ ਰਹੇ ਜੀ, ਸੱਤ ਲੱਖ ਰੁਪਈਆ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ ਜਿਹੜੀ, ਤੇ ਇੰਨਾ ਭਾਰਾ ਜਿਹੜਾ ਜੁਰਮਾਨਾ ਅਸੀਂ ਨਹੀਂ ਦੇ ਸਕਦੇ। ਕੋਈ ਵੀ ਅੱਜ ਦੇ ਟਾਈਮ 'ਚ ਜਿਹੜਾ ਇਹ ਐਕਸੀਡੈਂਟ ਹੋ ਰਿਹਾ ਜਾਂ ਕਰਦਾ ਕੋਈ ਜਾਣ ਬੁੱਝ ਕੇ ਕੋਈ ਨਹੀਂ ਕਰਦਾ ਜੀ ਐਕਸੀਡੈਂਟ। ਜੇ ਅਚਨਚੇਤ ਵੀ ਬੰਦਾ ਵੱਜਦਾ ਤਾਂ ਵੀ ਜਾਣੀ ਕਿ ਸੱਤ ਲੱਖ ਰੁਪਈਆ ਜੁਰਮਾਨਾ ਕੌਣ ਭਰ ਸਕਦਾ? ਨਹੀਂ ਦੇ ਸਕਦੇ ਜੀ ਜੁਰਮਾਨਾ।
ਦੀ ਗੱਲ, ਸਾਰੇ ਕੋਈ ਵੀ ਵਿਹਲਾ ਨਹੀਂ ਹੈਗਾ ਉਹ ਅੱਜ ਦੇ ਟਾਈਮ 'ਚ, ਸਾਰੇ ਕੰਮ ਵਾਲੇ ਆ, ਪਰ ਅਸੀਂ ਫਿਰ ਵੀ ਟਾਈਮ ਕੱਢ ਕੇ ਆਏ ਵੇ ਆ। ਸਾਰੇ ਡਰਾਈਵਰਾਂ ਦਾ ਫਰਜ਼ ਬਣਦਾ ਇਹ, ਸਾਰਿਆਂ ਨੂੰ ਖੜਨਾ ਚਾਹੀਦਾ ਨਾਲ ਸਾਡੇ, ਕੰਮ ਰੋਕਣਾ ਚਾਹੀਦਾ। ਕੰਮ ਰੁਕੂਗਾ ਤਾਂ ਸਰਕਾਰ ਸੁਣੂਗੀ, ਜੇ ਕੰਮ ਚੱਲਦਾ ਰਿਹਾ ਉਹਨਾਂ ਨੂੰ ਕੋਈ ਫਰਕ ਨਹੀਂ।
ਉਹ ਸਰਕਾਰ
ਵੀਰਾ ਜੀ, ਬਹੁਤ ਕਾਨੂੰਨ ਗਲਤ ਹੈ ਇਹ। ਕਿਸੇ ਕੋਲ ਅੱਜ ਦੇ ਟਾਈਮ 'ਚ ਸੱਤ ਲੱਖ ਰੁਪਈਆ ਜੁਰਮਾਨਾ ਹੈ ਨਹੀਂ ਦੇਣ ਨੂੰ, ਨਾ ਦਸ ਸਾਲ ਦੀ ਸਜ਼ਾ ਕੱਟ ਸਕਦਾ ਕੋਈ। ਜਦ ਬੰਦੇ ਨੇ ਵਾਪਸ ਆਣਾ, ਉਹਦੇ ਬਾਅਦ ਤਾਂ ਕੁਝ ਰਹਿ ਨਹੀਂ ਗਿਆ ਉਹਦੇ ਪਰਿਵਾਰ 'ਚ ਪਿੱਛੇ। ਉਹ ਤਾਂ ਅੱਧ ਖਰੜ ਹੋ ਕੇ ਬਾਹਰ ਆਊਗਾ ਜੇਲ੍ਹ 'ਚੋਂ ਬਾਹਰ, ਉਹ ਵੀ ਪਤਾ ਨਹੀਂ ਆਊਗਾ ਵੀ ਕਿ ਨਹੀਂ। ਵੀਰੇ, ਸੱਤ ਲੱਖ ਕਿਸੇ ਕੋਲ ਨਹੀਂ ਹੈਗਾ ਹੁਣ ਦੇ ਟਾਈਮ 'ਚ। ਇਹ ਸੋਚਣਾ ਚਾਹੀਦਾ ਡਰਾਈਵਰਾਂ ਨੂੰ ਹੁਣ ਦੇ ਟਾਈਮ 'ਚ।
ਕਿ ਡਰਾਈਵਰ ਦੀ ਇੰਨੀ ਤਨਖਾਹ ਹੁੰਦੀ ਹੈ ਵੀ ਆਪਣਾ ਉਹ ਸਾਰਾ ਸਿਸਟਮ ਸੈੱਟ ਕਰ
ਵੀਰੇ, ਘਰ ਦਾ ਮੈਂ ਕਹਿੰਦਾ ਰੋਟੀ ਮਸੀ ਚੱਲਦੀ ਹੁਣ ਦੇ ਟਾਈਮ 'ਚ ਤਾਂ।
ਛੇ ਸੱਤ ਹਜ਼ਾਰ।
ਜਦ ਤੱਕ ਤਨਖਾਹ ਹੋਵੇ ਸੱਠ ਸੱਤਰ ਹਜ਼ਾਰ ਰੁਪਇਆ ਤਨਖਾਹ ਹੋਵੇ ਡਰਾਈਵਰ ਦੀ, ਫਿਰ ਬੰਦਾ ਕਹਿੰਦਾ ਠੀਕ ਆ, ਆਪਾਂ ਕੋਈ ਨਹੀਂ ਸੱਤ ਲੱਖ ਦੇ ਦਾਂਗੇ। ਇੰਨਾ ਵੀ ਕੋਈ ਬੇ- ਬੇਵਕੂਫ ਨਹੀਂ ਹੁੰਦਾ ਕਿ ਹਾਂ ਸੜਕਾਂ ਦੇ ਬੰਦੇ ਮਾਰਦਾ ਫਿਰਦਾ, ਇਹ ਸਾਰਿਆਂ ਨੂੰ ਪਤਾ ਹੀ ਹੈ। ਪੱਚੀ ਸੌ ਤਿੰਨ ਹਜ਼ਾਰ ਰੁਪਇਆ ਤਨਖਾਹ, ਹੱਦ ਤੋਂ ਪੰਜ ਹਜ਼ਾਰ ਤੋਂ ਵੱਧ ਤਨਖਾਹ ਕਿਸੇ ਦੀ ਨਹੀਂ ਨਿਕਲਦੀ ਵੀਰੇ। ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ ਹੁਣ ਦੇ ਟਾਈਮ 'ਚ।